ਜਾਰੀ ਹੋਈ ਸੀ, ਉਹਦੇ ਵਿੱਚ ਐਮਰਜੈਂਸੀ ਜਿਹੜੀ ਸੇਵਾਵਾਂ ਸੀਗੀਆਂ, ਐਂਬੂਲੈਂਸ ਹੋਵੇ ਜਾਂ ਕਿਸੇ ਨੇ ਪੇਪਰ ਦੇਣ ਜਾਣਾ, ਉਸੇ ਤਰ੍ਹਾਂ ਗੱਡੀ ਗੱਡੀ ਜਾ ਰਹੀ ਹੈ।
ਨਹੀਂ, ਦੇਖੋ, ਨਾ ਅਸੀਂ ਐਂਬੂਲੈਂਸ ਰੋਕਦੇ। ਕੋਈ ਸਾਡਾ ਭਰਾ ਏਅਰਪੋਰਟ ਜਾਣਾ, ਉਹਦੇ ਕੋਲ ਪਾਸਪੋਰਟ ਦੇਖੀਦਾ, ਉਹਨਾਂ ਸਾਡੇ ਵਲੰਟੀਅਰ ਮੁੰਡੇ ਖੜੇ ਆ, ਉਹਦਾ ਪਾਸਪੋਰਟ ਦੇਖਦੇ, ਟਿਕਟ ਦੇਖਦੇ, ਉਹਨੂੰ ਜਰੇ ਭੇਜਦੀ ਵੀ ਚੱਲ ਜਾਂ ਦਿੱਲੀ ਨੂੰ ਜਾਣਾ ਦਿੱਲੀ ਨੂੰ ਜਾਂ ਅੰਮ੍ਰਿਤਸਰ ਨੂੰ। ਹੁਣੇ ਕੱਢੇ ਮੁੰਡੇ ਅੰਮ੍ਰਿਤਸਰ ਏਅਰਪੋਰਟ ਤੇ ਜਾਣਾ ਉਹਨਾਂ ਨੇ। ਤੇ ਦੂਜਾ ਕੋਈ ਮਰੀਜ਼ ਹੈ, ਉਹਨੂੰ ਭੇਜ ਰਹੇ ਆ। ਆਮ ਜਿਹੜਾ ਐਮਰਜੈਂਸੀ ਹੈ ਉਹਦੇ ਬਾਅਦ ਤਾਂ ਕੋਈ ਉਹ ਨਹੀਂ ਹੈਗਾ। ਤੇ ਬਾਕੀ ਜਿਹੜੇ ਵੀਰ ਹੈ ਉਹਦੇ ਪਿੱਛੇ ਆਪਣੇ ਆਪ ਖੜੇ। ਗੁਰੂ ਦਾ ਲੰਗਰ ਵਰਤ ਰਿਹਾ ਅਟੁੱਟ, ਬਾਬੇ ਨਾਨਕ ਦਾ ਲੰਗਰ ਅਟੁੱਟ।
ਕਿਸਾਨਾਂ ਵੱਲੋਂ ਅੱਜ ਪੰਜਾਬ ਬੰਦ ਦੀ ਜਿਹੜੀ ਕਾਲ ਹੈ 30 ਦਸੰਬਰ ਦੀ ਦਿੱਤੀ ਗਈ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਪੰਜਾਬ ਭਰ ਦੇ ਵਿੱਚ ਜਿਹੜਾ ਕਾਲ ਨੂੰ ਲੈ ਕੇ ਜਿਹੜਾ ਬੰਦ ਦਾ ਸੱਦਾ ਨਜ਼ਰ ਆ ਰਿਹਾ, ਸੜਕਾਂ ਜਾਮ ਹੋ ਚੁੱਕੀਆਂ ਨੇ। ਤਾਂ ਉਸ ਨੂੰ ਲੈ ਕੇ ਤਸਵੀਰਾਂ ਸ਼੍ਰੀ ਅਨੰਦਪੁਰ ਸਾਹਿਬ ਜੋ ਕਿ ਰੋਪੜ ਚੰਡੀਗੜ੍ਹ ਮਾਰਗ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿਸਾਨ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਲਾ ਕੇ ਜਿਹੜੀਆਂ ਸੜਕਾਂ ਨੇ ਆਵਾਜਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ। ਤਾਂ ਉਸ ਨੂੰ ਲੈ ਕੇ ਜਿਹੜੀਆਂ ਐਮਰਜੈਂਸੀ ਸੇਵਾਵਾਂ, ਮੈਡੀਕਲ ਸੇਵਾਵਾਂ, ਵਿਆਹ ਦੀਆਂ ਰਸਮਾਂ, ਇੰਟਰਵਿਊ ਦੇਣ ਜਾ ਰਹੇ ਲੋਕ, ਇਹ ਸਿਰਫ ਜਿਹੜੇ ਲੋਕ ਨੇ ਉਹ ਇਸ ਮਤਲਬ ਕਿ ਇੱਥੋਂ ਲੰਘ ਸਕਦੇ ਨੇ, ਉਹ ਵੀ ਆਈਡੀ ਕਾਰਡ ਪੂਰਾ ਚੈੱਕ ਵਗੈਰਾ ਕਰਾ ਕੇ। ਤਾਂ ਇਸ ਨੂੰ ਲੈ ਕੇ ਕਿਸਾਨਾਂ ਨਾਲ ਜਿਹੜੀ ਗੱਲਬਾਤ ਕਰਦੇ ਆ ਵੀ ਕਿਹੜੀ ਯੂਨੀਅਨ ਵੱਲੋਂ ਜਿਹੜਾ ਹੈ ਧਰਨਾ ਲਗਾਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਥੇਬੰਦੀ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ ਜੀ?
ਦੇਖੋ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ KKM ਵੱਲੋਂ ਇਹ ਲਗਾਇਆ ਗਿਆ, ਕਿਸਾਨ ਮਜ਼ਦੂਰ ਸੰਘਰਸ਼ ਵੱਲੋਂ, ਤੇ ਇੱਥੇ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸਾਰੇ ਨੁਮਾਇੰਦੇ ਬੈਠੇ ਆ।
ਤੇ ਬਾਰ-ਬਾਰ ਕਿਉਂ ਧਰਨੇ ਲਾਉਣੇ ਪੈਂਦੇ ਨੇ? ਜੇ ਗੱਲ ਕਰੀਏ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ 30 ਦਸੰਬਰ ਦੀ, ਬਾਰ-ਬਾਰ ਕਿਉਂ ਕਾਲਾਂ ਦਿੱਤੀਆਂ ਜਾ ਰਹੀਆਂ ਕਿ ਮੰਗਾਂ ਸਰਕਾਰ ਤੱਕ ਪਹੁੰਚਦੀ ਨਹੀਂ?
ਦੇਖੋ, ਇਹ ਅਸੀਂ ਆਪਣੀ ਧੌਣ ਉੱਚੀ ਕਰਨ ਦਾ ਮੁੱਲ ਤਾਰ ਰਹੇ ਹਾਂ। ਪੰਜਾਬੀ ਹਮੇਸ਼ਾ ਧੌਣ ਉੱਚੀ ਕਰਕੇ ਜਿਊਣਾ ਸਿੱਖਿਆ ਇਹਨਾਂ ਨੇ ਤੇ ਜਿਉਂਦੇ ਰਹਿਣਗੇ। ਇਹ ਅਸੀਂ ਉਹ ਆਪਣੀ ਧੌਣ ਉੱਚੀ ਕਰਕੇ ਜਿਊਣ ਦਾ ਅਸੀਂ ਅੱਜ ਇਹ ਮੁੱਲ ਤਾਰ ਰਹੇ ਹਾਂ ਵੀ ਜਿਹੜਾ ਸਾਨੂੰ ਇਹ ਸੰਘਰਸ਼ ਕਰਨੇ ਪੈ ਰਹੇ। ਕਿਸੇ ਨਾ ਕਿਸੇ ਹਾਲਾਤਾਂ ਦੇ ਨਾਲ ਸਾਡੇ ਸੰਘਰਸ਼ ਬਦਲਦੇ ਗਏ। ਪਹਿਲਾਂ ਮੁਗਲਾਂ ਨਾਲ ਲੜਦੇ ਰਹੇ, ਫਿਰ ਹੁਣ ਇਹ ਅੱਜ RSS BJP ਆ ਗਈ, ਇਹਦੇ ਨਾਲ ਅਸੀਂ ਲੜ ਰਹੇ ਹਾਂ। ਇਹ ਸਾਡੇ ਜਦੋਂ ਸਾਡੇ ਤੇ ਜ਼ੁਲਮ ਕਰਦੇ, ਸਾਡੇ ਨੌਜਵਾਨਾਂ ਨੂੰ ਤੇ ਗੱਡੀਆਂ ਚੜਾ ਕੇ ਮਾਰ ਦਿੰਦੇ ਆ, ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ, ਚਾਹੇ ਜੱਗੀ ਜੌਲ ਹੋਵੇ, ਚਾਹੇ ਆ ਤਿੰਨ ਮੁੰਡੇ ਹੁਣ ਐਨਕਾਊਂਟਰ ਹੋਇਆ ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਲਿਜਾ ਕੇ ਸਾਡੇ, ਜੇ ਉਹਨਾਂ ਦਾ ਪਿਛੋਕੜ ਦੇਖਿਆ ਜਾਵੇ ਉਹ ਲੱਗਦੇ ਵੀ ਇਹ ਖਾੜਕੂ ਹੋਣਗੇ, ਤੇ ਉਹ ਉਹਨਾਂ ਕਰਕੇ ਸਾਨੂੰ ਇਹ ਸੜਕਾਂ ਪਰ ਆਉਣਾ ਪੈਂਦਾ। ਆਪਣੀ ਧੌਣ ਉੱਚੀ ਦਾ ਇਹ ਮੁੱਲ ਅਸੀਂ ਤਾਰਦੇ ਰਵਾਂਗੇ ਜਿੰਨਾ ਚਿਰ ਸਾਡੀ ਜਾਨ 'ਚ ਜਾਨ ਹੈ।
ਕਿਤੇ ਨਾ ਕਿਤੇ ਦੇਖੀਏ ਆਮ ਜਨਤਾ ਕਿਤੇ ਨਾ ਕਿਤੇ ਵੀ ਲੱਗਦਾ ਵੀ ਪਰੇਸ਼ਾਨ ਹੋ ਰਹੀ ਹੈ, ਵੀ ਜੇ ਆਪਾਂ ਦੇਖੀਏ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੇ ਸਾਰੇ ਕਾਰੋਬਾਰ ਉਸ ਤਰ੍ਹਾਂ ਹੀ ਚੱਲ ਰਹੇ ਨੇ।
ਦੇਖੋ, ਜਿਹੜੀ ਤੁਸੀਂ ਗੱਲ ਕਰੀ ਆਮ ਜਨਤਾ ਦੀ, ਆਮ ਜਨਤਾ ਉਰੇ ਬੈਠੀ ਹੈ, ਜਿਹੜੀ ਆਮ ਜਨਤਾ ਹੈ। ਜਿਹੜੇ ਵੱਡੇ ਧਨਾਢ ਹੈ, ਕਾਰਪੋਰੇਟ ਆ, ਅੰਬਾਨੀ ਅਡਾਨੀਆਂ ਦੇ ਚਮਚੇ ਕਹਿ ਸਕਦੇ ਆ ਜਾਂ ਉਹਨਾਂ ਦੇ ਦਲਾਲ ਕਹਿ ਸਕਦੇ ਆ, ਉਹਨਾਂ ਨੇ ਆ ਕੇ ਸਾਡੇ ਨਾਲ ਉਰੇ ਖਹਿਣਾ ਹੁੰਦਾ।
ਉਹ ਕਾਹਦੇ ਵੀ ਉਹ ਦਿਖਾਉਣਾ ਹੁੰਦਾ ਲੋਕਾਂ ਨੂੰ, ਸਰਕਾਰਾਂ ਨੂੰ ਵੀ ਅਸੀਂ ਤੁਹਾਡੇ ਹੱਕ 'ਚ ਖੜੇ। ਜਿਹੜੇ ਆਮ ਲੋਕ ਹੈ, ਆਮ ਪਬਲਿਕ ਆ, ਉਹ ਇੱਥੇ ਬੈਠੀ, ਉਹ ਇੱਥੇ ਬੈਠੀ ਹੈ।
ਉਹ ਆਪਣੇ ਕੋਲ ਬੈਠੇ ਆ।
ਸਿਰਫ ਚਮਚੇ ਜਿਹੜੇ ਉਹਨਾਂ ਦੇ RSS ਦੇ, BJP ਦੇ ਦਲਾਲ ਹੈ, ਜਿਹੜੇ ਦੱਲੇ ਕਹਿ ਸਕਦੇ ਅਸੀਂ ਉਹਨਾਂ ਨੂੰ, ਉਹੀ ਆ ਕੇ ਸਾਡੇ ਕੋਲ ਠਹਿਕਦੇ, ਹੋਰ ਆਮ ਕਦੇ ਸਾਡੇ ਕੋਲ ਲੜਦਾ ਨਹੀਂ।
ਸਰਕਾਰਾਂ ਤੱਕ ਆਵਾਜ਼ ਕਿਸ ਤਰ੍ਹਾਂ ਜਾਊਗੀ ਕਿ ਧਰਨੇ ਲਗਾਤਾਰ ਲੱਗਦੇ ਰਹਿਣਗੇ ਫਿਰ ਪੰਜਾਬ ਦੇ ਵਿੱਚ ਕੋਈ ਹੱਲ ਨਹੀਂ ਹੈ, ਕੋਈ ਹੱਲ ਵੀ ਕੋਈ ਨਿਕਲਣਾ ਚਾਹੀਦਾ।
ਦੇਖੋ, ਸਰਕਾਰਾਂ ਤੱਕ ਆਵਾਜ਼ ਪਹੁੰਚਾਉਣ ਨੂੰ ਅਸੀਂ ਪਹਿਲਾਂ 13-14 ਮਹੀਨੇ ਦਿੱਲੀ ਸੰਘਰਸ਼ ਕੀਤਾ, ਬਾਰਡਰਾਂ ਤੇ ਅਸੀਂ ਅੜੇ ਰਹੇ, ਮੋਦੀ ਤੋਂ ਮਾਫੀ ਮੰਗਵਾ ਕੇ ਘਰ ਨੂੰ ਆਏ ਸੀ। ਪਰ ਆਹ ਰੁਲਦੂ ਮਾਨਸਾ ਵਰਗੇ ਜਿਹੜੇ ਬੋਲਦੇ ਆ ਸਾਡੇ ਆਗੂ, ਮੈਂ ਆਪਣਾ ਆਗੂ ਨਹੀਂ ਮੰਨਦਾ ਵੈਸੇ, ਇੱਕ ਕਹਿਣਾ ਪੈਂਦਾ ਏ, ਇਹ ਬਣੇ ਵੇ ਆਪਣੇ ਆਪ ਕਿਸਾਨ ਲੀਡਰ ਬਣੇ ਵੇ ਜਿਹੜੇ।
ਉਹ ਵੀ ਧਰਨੇ ਦਾ ਸਪੋਰਟ ਕਰ ਰਹੇ ਆ ਅੱਜ, ਕਿਤੇ ਨਾ ਕਿਤੇ ਜੇ ਗੱਲ ਕਰੀਏ।
ਦੇਖੋ, ਸਪੋਰਟ ਕਰਨੀ ਹੋਰ ਗੱਲ ਹੈ, ਸੰਘਰਸ਼ ਦੇ ਵਿੱਚ ਆਉਣਾ ਹੋਰ ਗੱਲ ਹੈ। ਜੇ ਸਪੋਰਟ ਕਰਨੀ ਸੀ, ਜਦੋਂ ਅਸੀਂ 2022-21 ਦੇ ਵਿੱਚ ਦਿੱਲੀ ਤੋਂ ਤੁਰੇ, ਉਸ ਟਾਈਮ ਡੱਲੇਵਾਲ ਸਾਹਿਬ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਭਾਈ ਅਸੀਂ ਘਰ ਨੂੰ ਨਹੀਂ ਜਾਣਾ, ਸਾਡੀਆਂ ਮੰਗਾਂ ਲਿਖਤੀ ਨਹੀਂ ਹੋਈਆਂ, ਕਾਨੂੰਨ ਗਰੰਟੀ ਲਿਖਤੀ ਨਹੀਂ ਹੋਇਆ, ਸਾਡੇ ਕਿੰਨੇ ਸ਼ਹੀਦ ਹੋ ਗਏ, 4 ਮੁੰਡੇ ਲਖੀਮਪੁਰ ਖੀਰੀ ਸ਼ਰੇਆਮ ਇੱਕ BJP ਦੇ ਗੁੰਡੇ ਨੇ ਗੱਡੀ ਚੜਾ ਕੇ ਮਾਰਤੇ, ਉਹਨਾਂ ਦਾ ਇਨਸਾਫ ਲੈਣਾ। ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹਰਿਆਣਾ ਦੇ ਵਿੱਚ ਕਿੰਨੇ ਪਰਚੇ ਉਹ ਅਸੀਂ ਮਾਫ ਕਰਵਾਉਣੇ, ਪਹਿਲਾਂ ਇਨਸਾਫ ਲੈਣਾ ਉਹਨਾਂ ਪਰਚਿਆਂ ਦਾ, ਫਿਰ ਅਸੀਂ ਘਰ ਨੂੰ ਜਾਣਾ। ਪਰ ਉਹਨਾਂ ਨੇ ਨਹੀਂ ਸੁਣੀ। ਅੱਜ ਉਹ ਬੈਠੇ ਘਰਾਂ ਬੰਨਿਆ ਹੋਇਆ ਪੱਗਾਂ ਸਿਰਾਂ ਤੇ ਹੈ, ਵਿੱਚ ਸਿਰ ਫਸਾਏ ਵੇ, ਪਰ ਉਹ ਹੈ ਕਾਮਰੇਡ ਕਹਿ ਸਕਦਾ ਮੈਂ ਉਹਨਾਂ ਨੂੰ। ਪਹਿਲਾਂ ਹੁੰਦੇ ਤੇ ਮਹੰਤ ਸਾਡੇ ਮਗਰ ਪਏ ਵੇ, ਹੁਣ ਕਾਮਰੇਡ ਸਾਡੇ ਮਗਰ ਪਏ ਵੇ ਹੈ, ਕਿਉਂਕਿ ਸਰਕਾਰਾਂ ਦੇ ਟੌਟ ਬਣ ਕੇ ਚੱਲਣੇ। ਇਹਨਾਂ ਨੇ ਕਦੇ ਪੰਜਾਬ, ਪੰਜਾਬੀਅਤ ਤੇ ਸਿੱਖੀ ਦੀ ਤਾਂ ਗੱਲ ਨਹੀਂ ਕਰਨੀ। ਇਹ ਤਾਂ ਇਹਨਾਂ ਨੇ ਕਦੇ ਕਹਿਣੀ ਨਹੀਂ ਕਿ ਪੰਜਾਬ ਨਾਲ ਧੱਕਾ ਹੋ ਰਿਹਾ, ਹਿੰਦੁਸਤਾਨ ਨਾਲ ਧੱਕਾ ਹੋ ਰਿਹਾ। ਦੱਸੋ ਵੀ ਹਿੰਦੁਸਤਾਨ ਨਾਲ ਕਿੱਥੇ ਧੱਕਾ ਹੋ ਰਿਹਾ? ਹਿੰਦੁਸਤਾਨ ਜ਼ੁਲਮ ਕਰ ਰਿਹਾ ਸਾਡੇ ਤੇ, ਸਾਡੇ ਪਰ ਲਾਠੀਆਂ ਵਰ੍ਹਾ ਰਿਹਾ। ਕਦੇ ਕਿਹਾ ਉਹਨਾਂ ਨੇ? ਆਪਣੇ ਸੀਸੇ ਆਪੇ ਭੰਨ ਕੇ ਬਹਾਦਰ ਨਹੀਂ ਬਣਿਆ ਜਾਂਦਾ, ਜੇ ਦੁਸ਼ਮਣ ਸਾਹਮਣੇ ਤੇ ਆ ਕੇ ਟੱਕਰਦਾ ਫੇਰ ਬਹਾਦਰ ਬਣਿਆ ਜਾਂਦਾ। ਉਹ ਇਹ ਉਹ ਬੈਠੇ ਜੁਝਾਰੂ ਜਿਹੜੇ ਸਰਕਾਰ ਨਾਲ ਮੱਥਾ ਲਾਈ ਬੈਠੇ।
ਮੰਗਾਂ ਉਹਨਾਂ ਦੇ ਵੀ ਹੈ, ਮੰਗਾਂ ਤੁਹਾਡੀਆਂ ਵੀ ਸੇਮ ਜਥੇਬੰਦੀਆਂ, ਫਿਰ ਅੰਨਦਾਤਾ ਕਿਉਂ ਇਦਾਂ ਸੜਕਾਂ ਤੇ ਬਾਰ-ਬਾਰ ਉਤਰਦਾ ਹੈ? ਕਿਉਂਕਿ ਸਰਕਾਰ ਤੱਕ ਸਰਕਾਰ ਦੇ ਨੁਮਾਇੰਦੇ ਵੀ ਕੋਸ਼ਿਸ਼ ਕਰਦੇ ਨੇ ਵੀ ਮੀਟਿੰਗਾਂ ਵੀ ਲਗਾਤਾਰ ਜਾਰੀ ਹੈ। ਕੱਲ ਤੁਸੀਂ ਦੇਖਿਆ ਵੀ ਖਨੌਰੀ ਬਾਰਡਰ ਦੇ ਉੱਪਰ ਮੀਟਿੰਗਾਂ ਵੀ ਹੋਈਆਂ ਨੇ ਪ੍ਰਸ਼ਾਸਨ ਦੇ ਨਾਲ, ਪਰ ਹੱਲ ਕਿਉਂ ਨਹੀਂ ਹੁੰਦੇ ਬਾਰ-ਬਾਰ?
ਦੇਖੋ, ਹੱਲ ਉਦੋਂ ਤੱਕ ਨਹੀਂ ਹੋਣੇ ਜਦੋਂ ਤੱਕ ਸਾਡਾ ਦੇਸ਼ ਆਜ਼ਾਦ ਨਹੀਂ ਹੁੰਦਾ। ਅੱਜ ਪਹਿਲਾਂ ਜਦ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ, ਅੰਗਰੇਜ਼ਾਂ ਦੇ ਗੁਲਾਮ ਸੀ, ਉਹਨਾਂ ਤੋਂ ਅਸੀਂ ਛੁੱਟੇ। ਅੱਜ ਅਸੀਂ BJP, RSS, ਚਾਹੇ ਕਾਂਗਰਸ ਹੋਵੇ, ਕੋਈ ਹੋਵੇ, ਉਹਨਾਂ ਦੇ ਗੁਲਾਮ ਹੈ। ਜਦੋਂ ਤੱਕ ਅਸੀਂ ਇਹਨਾਂ ਤੋਂ ਆਜ਼ਾਦੀ ਨਹੀਂ ਪਾਉਂਦੇ, ਸਾਡਾ ਆਪਣਾ ਖਿੱਤਾ ਨਹੀਂ ਹੁੰਦਾ। ਜਿਹੜੇ 1947 ਦੇ ਵਿੱਚ ਕਿਹਾ ਸੀ ਸਾਡੇ ਵਾਧੇ ਅਧਿਕਾਰ ਹੋਣਗੇ, ਤੁਹਾਡਾ ਖਿੱਤਾ ਹੋਊਗਾ, ਤੁਹਾਡੀ ਬੋਲੀ ਹੋਊਗੀ, ਤੁਹਾਡਾ ਵਿਰਸਾ ਹੋਊਗਾ, ਜਦੋਂ ਤੱਕ ਉਹ ਅਸੀਂ ਉਹ ਲੜਾਈ ਨਹੀਂ ਲੜਦੇ, ਉਹ ਸਾਨੂੰ ਲੜਾਈ ਹੌਲੀ ਹੌਲੀ ਹੁਣ ਅਸੀਂ ਉਹ ਲੜਾਈ ਸਾਨੂੰ ਲੜਨੀ ਪੈਣੀ ਹੈ। ਅੱਜ ਸਮਝ ਲਈਏ, ਕੱਲ੍ਹ ਨੂੰ ਸਮਝ ਲਈਏ, ਜਦੋਂ ਉਹ ਲੜਾਈ ਅਸੀਂ ਲੜਾਂਗੇ, ਸਾਡਾ ਆਪਣਾ ਅਧਿਕਾਰ ਹੋਊਗਾ, ਸਾਡਾ ਕਾਨੂੰਨ ਹੋਊਗਾ। ਅੱਜ ਸਾਡਾ ਕਿਆ ਹੈ? ਸਾਡੇ ਕਿਤਾਬਾਂ ਵਿੱਚ ਸਾਡੇ ਗੁਰੂਆਂ ਬਾਰੇ ਬਲਾਤਕਾਰੀ, ਡਾਕੂ ਲਿਖਿਆ ਵਾ। ਅਸੀਂ ਕਿਹੜੇ ਉਹਦੀ ਗੱਲ ਕਰਦੇ ਆਂ? ਅੱਜ ਜਿਹੜੀ ਸੰਸਥਾ ਦੀ ਸਾਡੀ ਸੰਸਥਾ ਦੀ SGPC, Shiromani Gurdwara Prabandhak committee, ਜਿਹੜੀ 1920 ਚ ਬਣੀ, ਉਹਦੇ ਫਿਰ ਅਸੀਂ ਜਿੰਨਾ ਚਿਰ ਉਹ ਆਜ਼ਾਦ ਰਹੀ, ਉਦੋਂ ਤੱਕ ਸਾਡੇ ਸਿੱਖ ਭਾਈ ਹੋਵੇ, ਚਾਹੇ ਹਿੰਦੂ ਭਾਈ ਹੋਣ, ਚਾਹੇ ਮੁਸਲਮਾਨ ਭਾਈ ਹੋਣ, ਆਜ਼ਾਦੀ ਉਹਨਾਂ ਨੇ ਖਿੱਤਾ ਵਰਤਿਆ, ਵਧੀਆ ਜ਼ਿੰਦਗੀ ਜੂਈ।
ਹਾਂਜੀ।
ਪਰ ਜਦ ਤੋਂ ਉਹ ਖਤਮ ਹੋਈ ਹੈ, ਉਹ ਗੁਲਾਮ ਹੋਈ ਹੈ।
ਹੂੰ
ਪਹਿਲਾਂ ਅੰਗਰੇਜ਼ਾਂ ਨੇ ਗੁਲਾਮ ਕੀਤੀ, ਅੱਜ ਬੀਜੇਪੀ ਆਰਐਸਐਸ ਦੀ ਗੁਲਾਮ ਹੈ। ਚਾਹੇ ਬਾਦਲ ਦਲੀਏ ਹੋਣ, ਬਾਦਲ ਦਲੀਏ ਆਰਐਸਐਸ ਦੇ ਗੁਲਾਮ ਰਹੇ।
ਹਾਂ।
ਇਹਨਾਂ ਕਰਕੇ ਅੱਜ ਅਸੀਂ ਇਹ ਸਾਰਾ ਕੁਝ ਹੋ ਰਿਹਾ ਸਾਡੇ ਨਾਲ।
ਨਹੀਂ, ਆਪਾਂ ਜੇ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ, ਹੁਣ 33 34 ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਨੇ, ਕਿਵੇਂ ਦੇਖਦੇ ਹੋ? ਸਰਕਾਰ ਕਹਿੰਦੀ ਹੈ ਵੀ ਉਹਨਾਂ ਨੂੰ ਅਸੀਂ, ਤੁਹਾਨੂੰ ਪਤਾ ਕਿ ਲਗਾਤਾਰ ਖਬਰਾਂ ਆਉਂਦੀਆਂ ਵੀ ਸੋਸ਼ਲ ਮੀਡੀਆ ਤੇ ਵੀ ਸਰਕਾਰ ਕਹਿੰਦੀ ਵੀ ਅਸੀਂ ਉਹਨਾਂ ਨੂੰ ਚੱਕਣਾ ਵੀ ਇੱਦਾਂ ਹੈ ਵੀ ਇੱਥੇ ਪ੍ਰਬੰਧ ਪੂਰੇ ਕੀਤੇ ਹੋਏ ਨੇ, ਉਹਨਾਂ ਨੂੰ ਕਿਵੇਂ ਸਰ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਉਹਨਾਂ ਨੂੰ ਅੱਜ 36 37 ਦਿਨ ਹੋ ਗਏ ਜੀ, 33 34 ਦਿਨ ਨਹੀਂ ਹੋਏ ਜੀ, 36 37 ਦਿਨ ਹੋ ਗਏ।
ਹਾਂਜੀ। ਹੂੰ
ਦੂਜੀ ਗੱਲ, ਚੱਕਣਾ ਇਹ ਪਹਿਲਾਂ ਵੀ ਚੱਕ ਕੇ ਦੇਖ ਲਿਆ ਸਰਕਾਰਾਂ ਨੇ, ਮਲਵਲ ਤੋੜਨੇ ਦੀ ਕੋਸ਼ਿਸ਼ ਕਰ ਲਈ ਵੀ ਇਹ ਡਰ ਜਾਣਗੇ, ਉਹ ਉਹਨਾਂ ਨੇ ਕਰਕੇ ਸਾਰਾ ਕੁਝ ਦੇਖ ਲਿਆ, ਲੈ ਗਏ ਤੇ ਚੱਕ ਕੇ ਫੇਰ ਛੱਡਣਾ ਪਿਆ।
ਹੂੰ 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 ਹੂੰ
ਅੱਜ ਫੇਰ ਠੀਕ ਹੈ, ਰਾਤ ਦੀ ਉੱਥੇ ਬੜੀ ਫੋਰਸ ਵਧਾਈ ਵੀ ਹੈ, ਫੇਰ ਚੱਕ ਲੈ ਜਾਂਗੇ, ਪਰ ਉਸ ਤੋਂ ਬਾਅਦ ਫੇਰ ਆਗੂ ਪਿੱਛੇ ਖੜੇ ਆ, ਉਸ ਤੋਂ ਬਾਅਦ ਫੇਰ ਪਿੱਛੇ ਖੜੇ ਆ, ਕਿੰਨੇ ਕੁ ਨੂੰ ਚੱਕ ਲੂੰਗੇ?
ਵਧਾਈ ਹੋਈ ਹੈ। ਹੂੰ ਹੂੰ ਹੂੰ
ਫਿਰ ਤਾਂ ਇਹਦਾ ਮਤਲਬ ਤਾਂ ਇਹ ਹੋਊਗਾ ਫਿਰ ਵੀ ਘਰ ਘਰ ਤੋਂ ਆ ਕੇ ਤੁਸੀਂ ਚੱਕ ਲੂੰਗੇ।
ਹਾਂਜੀ।
ਕਿੰਨਿਆਂ ਨੂੰ ਚੱਕੋ ਤਾਂ ਸਹੀ ਨਾ। ਅਸੀਂ ਤਾਂ ਤਿਆਰ ਬੈਠੇ, ਅਸੀਂ ਕਹਿੰਦੇ ਯਾਰ ਰੋਜ਼ ਦਾ ਸਿਆਪਾ ਮੁੱਕੇ, ਸਾਨੂੰ ਚਾਹੋ ਜੇਲ੍ਹਾਂ 'ਚ ਬੰਦ ਕਰੋ, ਜੇਲ੍ਹਾਂ ਦੇ ਵਿੱਚ ਢੱਕ ਦਿਓ, ਅਸੀਂ ਮਰਨ ਤੋਂ ਨਹੀਂ ਡਰਦੇ।
ਹੂੰ ਹੂੰ ਹੂੰ
ਡੱਲੇਵਾਲ ਸਾਹਿਬ ਆਪਣੀ ਮਰਜ਼ੀ ਨਾਲ ਬੈਠੇ।
ਹੂੰ
ਕੋਰਟ ਨੇ ਕੀ ਕਿਹਾ? ਅਸੀਂ ਪਹਿਲਾਂ ਵੀ ਮੈਂ ਬਿਆਨ ਦਿੰਦਾ ਰਿਹਾ ਮੀਡੀਆ ਦੇ 'ਚ ਵੀ, ਸਟੇਜਾਂ ਤੇ ਵੀ, ਵੀ ਕੋਰਟਾਂ ਕਿਹਨਾਂ ਦੀਆਂ?
ਹਾਂਜੀ।
ਕੋਰਟਾਂ ਉਹਨਾਂ ਦਲਾਲਾਂ ਦੀਆਂ ਹੀ ਹੈ ਜਿਹੜੇ ਸੈਂਟਰ 'ਚ ਕੁਰਸੀਆਂ ਤੇ ਬੈਠੇ।
ਹੂੰ
ਕੋਰਟ ਨੇ ਕੀ ਕਿਹਾ? ਡੱਲੇਵਾਲ ਸਾਹਿਬ ਨੂੰ ਆਗੂ ਨਹੀਂ ਜਾਣ ਦਿੰਦੇ।
ਹੂੰ
ਕੋਰਟ ਨੂੰ ਚਾਹੀਦਾ ਸੀ ਧੌਣ 'ਚ ਗੋਡਾ ਦਿੰਦੇ ਮੋਦੀ ਦੇ, ਅਮਿਤ ਸ਼ਾਹ ਦੇ, ਵੀ ਉਹਨਾਂ ਦੀ ਆਵਾਜ਼ ਸੁਣ, ਉਹਨਾਂ ਦੀ ਗੱਲ ਸੁਣ, ਕੀ ਕਹਿਣਾ ਚਾਹੁੰਦੇ।
ਹੂੰ ਹੂੰ
ਉਲਟਾ ਸਾਨੂੰ ਹੀ ਦੋਸ਼, ਕਿਉਂਕਿ ਕੋਰਟਾਂ ਉਹਨਾਂ ਦੀਆਂ ਹੀ ਹੈ, ਉਹਨਾਂ ਨੇ ਰੱਖੇ ਹੋਏ ਹੈ।
ਹੂੰ
ਸਾਨੂੰ ਅੱਜ ਤੱਕ 1947 ਤੋਂ ਲੈ ਕੇ, ਚਾਹੇ 1978 ਦਾ ਕਾਂਡ ਹੋਵੇ, 84 ਦਾ ਹੋਵੇ, 92 93, ਸਾਡੇ ਕਿੰਨੇ ਮੁੰਡੇ ਮਾਰਤੇ, ਘਰਾਂ ਦੇ ਘਰ ਖਾਲੀ ਕਰਤੇ, ਸਾਨੂੰ ਇਨਸਾਫ ਮਿਲਿਆ?
ਹੂੰ
ਤੇ ਕੋਰਟਾਂ ਤੋਂ ਸਾਨੂੰ ਆਸ ਨਹੀਂ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸਾਨੂੰ ਨਿਆਂ ਪ੍ਰਾਣੀ ਹਿੰਦੁਸਤਾਨ ਦੀ ਤੇ ਸਾਨੂੰ ਕੋਈ ਉਮੀਦ ਨਹੀਂ ਕਿ ਸਾਨੂੰ ਉਹ ਇਨਸਾਫ ਦਊ।
ਮੰਗਾਂ ਕਿਹੜੀਆਂ ਆਪਣੀਆਂ? ਮੰਗਾਂ ਉਹੀ ਹੈ ਜਿਹੜੀ ਪਹਿਲਾਂ ਸੀਗੀ?
ਦੇਖੋ, ਮੰਗਾਂ ਸਾਡੀਆਂ ਉਹੀ ਹੈ ਜਿਹੜੀਆਂ 1920 ਦੇ ਵਿੱਚ ਅਸੀਂ ਲੈ ਕੇ ਦਿੱਲੀ ਨੂੰ ਤੁਰੇ ਸੀ, ਉਹੀ ਮੰਗਾਂ ਹੈ।
ਹੂੰ ਹੂੰ
ਤੀਜੀ ਤਾਂ ਮੰਗੇ ਨਹੀਂ। ਹੁਣ ਇਹ ਕਹਿ ਰਹੇ ਐਮਐਸਪੀ ਦੀ ਗਾਰੰਟੀ ਹੈ, ਯਾਰ ਝੋਨੇ ਤੇ ਹੈ, ਅਸੀਂ ਨਹੀਂ ਝੋਨਾ ਲਾਉਣਾ, ਸਾਨੂੰ ਹੋਰ ਤੇ ਦੇ ਦਿਓ।
ਹੂੰ ਹੂੰ ਹੂੰ
ਸਾਡਾ ਜਿਹੜਾ ਖਿੱਤਾ ਏ, ਸਾਡਾ ਪਾਣੀ ਹੈ, ਸਾਡੀ ਬਿਜਲੀ ਹੈ, ਸਾਡੇ ਸੀਨਿਆਂ ਪਰ ਨੂੰ ਲੰਘ ਰਹੀਆਂ ਤਾਰਾਂ ਏ, ਸਾਡੀ ਹਿੱਕ ਪਾੜ ਕੇ ਨਹਿਰ ਜਾ ਰਹੀ ਹੈ, ਸਾਡਾ ਸਾਨੂੰ ਦਿਓ, ਸਾਨੂੰ ਤਾਂ ਇਨਸਾਫ ਦਿਓ।
ਹਾਂਜੀ। ਹੂੰ
ਜਦੋਂ ਤੁਸੀਂ ਕੋਲਾ ਸਾਨੂੰ ਆ ਰਿਹਾ ਗੁਹਾਟੀ ਤੋਂ, ਉਹ ਗੱਡੀ ਤੁਰਦੀ ਬਾਅਦ ਚ ਹੈ, ਪਹਿਲਾਂ ਪੇਮੈਂਟ ਪਵਾਉਣੇ ਪੰਜਾਬ ਸਰਕਾਰ ਤੋਂ, ਤੇ ਸਾਡਾ ਪਾਣੀ, ਸਾਡੀ ਬਿਜਲੀ ਫ੍ਰੀ 'ਚ ਕਿਵੇਂ ਜਾਊਗੀ ਫਿਰ?
ਹੂੰ ਹੂੰ
ਜਦੋਂ ਇਹ ਲੜਾਈ ਲੜਦੇ ਫਿਰ ਅਸੀਂ ਅੱਤਵਾਦੀ ਹਾਂ, ਅਸੀਂ ਵੱਖਵਾਦੀ ਹਾਂ।
ਹੂੰ
ਜਦ ਤੁਸੀਂ ਹੱਕ ਮੰਗੂਗੇ ਨਾ, ਫਿਰ ਤੁਹਾਡੇ ਪਰ ਇਲਜ਼ਾਮ ਲੱਗਣੀ ਲੱਗਣੇ।
ਲੜਾਈ ਸੈਂਟਰ ਨਾਲ ਹੈ ਕਿ ਸਟੇਟ ਨਾਲ ਹੈ?
ਦੇਖੋ, ਸਟੇਟ ਨਾਲ ਵੀ ਹੁੰਦੀ ਹੈ।
ਹੂੰ
ਹੁਣ ਸਟੇਟ ਦੀ ਤੁਸੀਂ ਗੱਲ ਕਰੀ, ਇਹਨਾਂ ਦਾ ਆਕਾ ਚੱਕ ਲਿਆ, ਜਿਹਨੂੰ ਇਹ ਕੇਜਰੀਵਾਲ ਕਹਿੰਦੇ, ਮੈਂ ਤੁਹਾਨੂੰ ਖੁਜਰੀਵਾਲ ਕਹਿੰਦਾ, ਉਹਨੂੰ ਚੱਕ ਲਿਆ।
ਹੂੰ
ਉਹ ਚੱਕੇ ਵੇ ਨੂੰ ਇਹ 92 ਦੇ 92 ਡਾਰਾ ਬੰਨ ਕੇ ਗਏ।
ਤੇ ਮੇਰੇ ਵਰਗੇ ਜਿਹੜੇ ਇਹਨਾਂ ਦੀਆਂ ਭੇਡਾਂ ਉਹ ਵੀ ਪਿੱਛੇ ਪਿੱਛੇ ਮੈਂ ਮੈਂ ਕਰਦੀਆਂ ਤੁਰ ਪਈਆਂ। ਅੱਜ ਸਾਡਾ ਆਗੂ 36 37 ਦਿਨ ਹੋ ਗਏ ਮਰਨ ਵਰਤ ਤੇ ਬੈਠਾ ਨੂੰ ਦਿਖਦਾ ਨਹੀਂ। ਇਹ ਉੱਥੇ ਜਾਂਦੇ ਆ, ਫੋਟੋ ਖਿਚਾ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਅਸੀਂ ਖਬਰਸਾਰ ਲਈ। ਯਾਰ, ਤੁਹਾਨੂੰ ਕਿਹਨੇ ਕਿਹਾ ਉੱਥੇ ਖਬਰਸਾਰ ਲੈਣੇ ਨੂੰ? ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੇ ਹਿੱਤ ਹੈ, ਪੰਜਾਬ ਦੇ ਰਾਖੇ ਹੋ, 92 ਦੇ ਨਾਲ 5 ਬੰਦੇ ਆ, ਇੱਕ ਬੰਦੇ ਨਾਲ 5 ਲੈ ਕੇ ਜਾਣ, ਜੰਤਰ ਮੰਤਰ ਤੇ ਬੈਠ ਜਾਣ। ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਆ, ਉੱਥੇ ਦੇ ਲੈਣ 2-4 ਹਜ਼ਾਰ ਬੰਦਾ, ਕਿਉਂ ਨਹੀਂ ਸਰਕਾਰ ਬੋਲੂਗੀ? ਪਰ ਇਹ ਉਸੇ RSS ਦਾ ਗੁਲਾਮ ਕੇਜਰੀਵਾਲ ਹੈ, ਉਸ ਕੇਜਰੀਵਾਲ ਦਾ ਗੁਲਾਮ ਇਹ ਸਾਨੂੰ ਭਗਵੰਤ ਮਾਨ ਟੱਕਰ ਗਿਆ।
ਤੁਹਾਡਾ ਕਹਿਣਾ ਵੀ ਸਰਕਾਰ ਦੇ ਨੁਮਾਇੰਦੇ ਉੱਥੇ ਜਾਂਦੇ ਆ ਵੀ ਫੋਟੋ ਖਿੱਚਦੇ ਨੇ, ਬਾਕੀ ਵਾਪਸ ਚਲੇ ਜਾਂਦੇ ਨੇ।
ਬਿਲਕੁਲ, ਫੋਟੋਆਂ ਖਿੱਚ ਕੇ ਕਾਨਫਰੰਸ ਕਰੀ, ਆਪਣੇ ਘਰ ਨੂੰ ਆ ਗਏ। ਇਹ ਕਿਉਂ ਰੌਲਾ ਹੋਇਆ ਬਈ? ਤੁਸੀਂ ਜਦ ਉਹਦੇ ਪਿੱਛੇ ਧਰਨਾ ਲਾ ਸਕਦੇ ਆ, ਇਹਨਾਂ ਵਿੱਚ ਸਾਡੇ ਪਿੱਛੇ ਕਿਉਂ ਨਹੀਂ, ਜਿਹਨਾਂ ਤੋਂ ਵੋਟਾਂ ਲੈ ਕੇ ਤੁਸੀਂ ਇੱਥੇ ਬੈਠੇ?
ਉਹਨਾਂ ਵੀ ਸਟੇਟ ਨੂੰ ਕਿਤੇ ਨਾ ਕਿਤੇ ਸਾਥ ਦੇਣਾ ਚਾਹੀਦਾ ਸੈਂਟਰ ਦੇ ਨਾਲ, ਮਤਲਬ ਕਿ ਕਿਸਾਨਾਂ ਨਾਲ ਮਿਲ ਕੇ।
ਜੇ ਉਹ ਚਾਹੁੰਦੇ ਆ ਵੀ ਅਸੀਂ ਪੰਜਾਬ ਦਾ ਭਲਾ ਕਰਨਾ, ਉਹਨਾਂ ਨੂੰ ਚਾਹੀਦਾ ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ। ਇੱਥੇ ਆ ਕੇ ਬੈਠਦੇ ਧਰਨੇ 'ਚ ਸਾਡੇ ਨਾਲ, ਉਹਨਾਂ ਨੂੰ ਪਤਾ ਵੀ ਪੰਜਾਬ ਬੰਦ ਦੀ ਕਾਲ ਹੈ, ਉਰੇ ਬੈਠਦੇ ਆ ਕੇ ਸਾਡੇ ਨਾਲ।
ਇਹ ਰੋਪੜ ਦਾ ਐਮਐਲਏ ਪਹੁੰਚੇ ਆਪਣੇ ਕੋਲ ਇੱਥੇ?
ਨਾ ਰੋਪੜ ਦਾ ਨਾ ਚਮਕੌਰ ਸਾਹਿਬ ਦਾ। ਆ ਚਮਕੌਰ ਸਾਹਿਬ ਹਲਕੇ 'ਚ ਖੜੇ ਆਪਾਂ, ਦੋਹੇ ਐਮਐਲਏ ਐ, ਦੋਹੇ ਲੋਕਾਂ ਨੇ ਗਲਾਂ 'ਚੋਂ ਸੱਪ ਉਤਾਰੇ ਸੀ, ਪਰ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਅਜਗਰ ਗਲਾਂ 'ਚ ਪੈ ਜਾਣੇ। ਸੱਪ ਡਸਦੇ ਸੀ, ਇਹ ਨਿਗਲ ਰਹੇ ਆ ਹੌਲੀ ਹੌਲੀ। ਸੱਪ ਉਤਾਰੇ ਸੀ, ਅਜਗਰ ਗਲਾਂ 'ਚ ਫਸਾ ਲਏ ਲੋਕਾਂ ਨੂੰ, ਲੋਕਾਂ ਨੂੰ ਪਤਾ ਨਹੀਂ ਸੀ।
ਤੇ ਬਈ ਜਿਹੜੀ ਮਤਲਬ ਕਿ ਇੱਕ ਲਿਸਟ ਜਾਰੀ ਹੋਈ ਸੀ, ਉਹਦੇ ਵਿੱਚ ਐਮਰਜੈਂਸੀ ਜਿਹੜੀ ਸੇਵਾਵਾਂ ਸੀਗੀਆਂ, ਐਂਬੂਲੈਂਸ ਹੋਵੇ ਜਾਂ ਕਿਸੇ ਨੇ ਪੇਪਰ ਦੇਣ ਜਾਣਾ, ਉਸੇ ਤਰ੍ਹਾਂ ਗੱਡੀ ਗੱਡੀ ਜਾ ਰਹੀ ਹੈ।
ਦੇਖੋ, ਨਾ ਅਸੀਂ ਐਂਬੂਲੈਂਸ ਰੋਕਦੇ। ਕੋਈ ਸਾਡਾ ਭਰਾ ਏਅਰਪੋਰਟ ਜਾਣਾ, ਉਹਦੇ ਕੋਲ ਪਾਸਪੋਰਟ ਦੇਖੀਦਾ ਉਹਨਾਂ, ਸਾਡੇ ਵਲੰਟੀਅਰ ਮੁੰਡੇ ਖੜੇ ਆ, ਉਹਦਾ ਪਾਸਪੋਰਟ ਦੇਖਦੇ, ਟਿਕਟ ਦੇਖਦੇ, ਉਹਨੂੰ ਜਰੇਪੇ ਦੀ ਵੀ ਚੱਲ ਜਾਂ ਦਿੱਲੀ ਨੂੰ ਜਾਣਾ, ਦਿੱਲੀ ਨੂੰ ਜਾਂ ਅੰਮ੍ਰਿਤਸਰ ਨੂੰ ਆ, ਹੁਣੇ ਕੱਢੇ ਮੁੰਡੇ ਅੰਮ੍ਰਿਤਸਰ ਏਅਰਪੋਰਟ ਤੇ ਜਾਣਾ ਉਹਨਾਂ ਨੇ। ਤੇ ਦੂਜਾ ਕੋਈ ਮਰੀਜ਼ ਹੈ, ਉਹਨੂੰ ਭੇਜ ਰਹੇ ਆ। ਆਮ ਜਿਹੜਾ ਐਮਰਜੈਂਸੀ ਹੈ ਉਹਦੇ ਬਾਅਦ ਤਾਂ ਕੋਈ ਉਹ ਨਹੀਂ ਹੈਗਾ। ਤੇ ਬਾਕੀ ਜਿਹੜੇ ਵੀਰ ਹੈ ਉਹਦੇ ਪਿੱਛੇ ਆਪਣੇ ਆਪ ਖੜੇ। ਗੁਰੂ ਦਾ ਲੰਗਰ ਵਰਤ ਰਿਹਾ ਅਟੁੱਟ, ਬਾਬੇ ਨਾਨਕ ਦਾ ਲੰਗਰ ਅਟੁੱਟ ਵਰਤ ਰਿਹਾ, ਲੋਕ ਛਕ ਰਹੇ ਆ, ਲੋਕ ਖੜੇ ਆ ਆਲੇ ਦੁਆਲੇ, ਕੋਈ ਪ੍ਰੋਬਲਮ ਨਹੀਂ। ਆਮ ਪਬਲਿਕ ਨੂੰ ਅਸੀਂ ਤੰਗ ਨਹੀਂ ਕਰਦੇ।
ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਰੋਪੜ ਚੰਡੀਗੜ੍ਹ ਮਾਰਗ ਦੀ ਤਸਵੀਰਾਂ ਦਿਖਾ ਰਹੇ ਆ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸ਼ੇਰੇ ਪੰਜਾਬ ਯੂਨੀਅਨ ਵੱਲੋਂ ਜਿੱਥੇ ਕਿ ਰੋਡ ਹੈ ਜਾਮ ਕਰ ਦਿੱਤਾ ਗਿਆ। ਉਸ ਨੂੰ ਲੈ ਕੇ ਜਿਹੜੀ ਇਹ ਕਾਲ ਹੈ ਪੰਜਾਬ ਬੰਦ ਦੀ, ਜਿਹੜੀ ਕਾਲ ਦਿੱਤੀ ਗਈ ਸੀ ਵੀ ਕਿਸਾਨਾਂ ਵੱਲੋਂ ਭਲਕੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਪੰਜਾਬ ਬੰਦ ਹੋਊਗਾ, ਤਾਂ ਉਸ ਨੂੰ ਲੈ ਕੇ ਇਹ ਤਸਵੀਰਾਂ ਰੋਪੜ ਦੀਆਂ, ਚਮਕੌਰ ਸਾਹਿਬ ਹਲਕੇ ਦੀਆਂ ਤਸਵੀਰਾਂ ਦਿਖਾ ਰਹੇ ਆ, ਜਿੱਥੇ ਕਿ ਮੇਨ ਰੋਡ ਹੈ, ਹਾਈਵੇ ਹੈ, ਤਾਂ ਇਸ ਨੂੰ ਲੈ ਕੇ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਤੇ ਦੂਸਰੇ ਪਾਸੇ ਜੇ ਗੱਲ ਕਰੀਏ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਇਹ ਰੋਡ ਹੈ ਜਾਮ ਕਰ ਦਿੱਤਾ ਗਿਆ, ਜਿਹੜਾ ਇਹ ਮੇਨ ਹਾਈਵੇ, ਤਾਂ ਉਸ ਨੂੰ ਲੈ ਕੇ ਜਿਹੜੀਆਂ ਆਪਣੀਆਂ ਸਿੱਖ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬ ਇੱਥੇ ਨੇੜੇ ਤੇੜੇ, ਜੋ ਕਿ ਗੁਰਦੁਆਰਾ ਸ਼੍ਰੀ ਬੀਬੀ ਮੁਮਤਾਜਗੜ੍ਹ ਸਾਹਿਬ ਤੋਂ ਜਿਹੜੀ ਕਿ ਲੰਗਰ ਦੀਆਂ ਸੇਵਾਵਾਂ ਲਗਾਤਾਰ, ਜੋ ਕਿ ਸਵੇਰੇ 7 ਵਜੇ ਤੋਂ ਜਲ ਪਾਣੀ ਦੇ ਜਿਹੜੇ ਲੰਗਰ ਨੇ, ਦੇਖ ਸਕਦੇ ਹੋ ਸਾਹਮਣੇ ਬਾਬਾ ਗੁਰਪ੍ਰੀਤ ਸਿੰਘ ਜੀ ਹੋਣੀ ਨਜ਼ਰ ਆ ਰਹੇ ਨੇ, ਜਿਹੜੇ ਕਿ ਸਵੇਰ ਤੋਂ ਹੀ ਸਵੇਰੇ 7 ਵਜੇ ਤੋਂ ਜਿਹੜੀ ਕਿ ਇੱਥੇ ਸੇਵਾਵਾਂ, ਆਪਣੀ ਕੀ ਚਾਹ ਪਾਣੀ ਦੀ ਜਿਹੜੀਆਂ ਸੇਵਾਵਾਂ ਵੇ, ਉਹ ਸਵੇਰ ਤੋਂ ਹੀ ਇੱਥੇ ਜਾਰੀ ਨੇ। ਇਹ ਤਸਵੀਰ ਹੈ, ਦੇਖ ਲੰਗਰ ਦੀਆਂ ਸੇਵਾਵਾਂ ਵੀ ਲਗਾਤਾਰ ਜਿਹੜੀਆਂ ਕਿ ਇਹਨਾਂ ਵੀਰਾਂ ਵੱਲੋਂ, ਜਿਹੜੀ ਗੁਰਦੁਆਰਾ ਸਾਹਿਬ ਵੱਲੋਂ ਨਿਭਾਈਆਂ ਜਾ ਰਹੀਆਂ। ਤੇ ਗੱਲਬਾਤ ਕਰਦੇ ਆ ਕਿਹੜੇ ਸਥਾਨ ਵੱਲੋਂ ਜਿਹੜੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿੱਦਾਂ ਪੰਜਾਬ ਬੰਦ ਦੀ ਕਾਲ ਸੀ ਕਿਸਾਨਾਂ ਵੱਲੋਂ ਤੇ ਪੰਜਾਬ ਬੰਦ ਕਰ ਦਿੱਤਾ ਗਿਆ, ਰੋਡ ਪੂਰੀ ਤਰ੍ਹਾਂ ਜਾਮ ਨੇ ਤੇ ਲੰਗਰ ਦੀ ਸੇਵਾਵਾਂ ਵੀ ਚੱਲ ਰਹੀਆਂ, ਦੁੱਧ ਚੱਲ ਰਿਹਾ, ਚਾਹ ਚੱਲ ਰਹੀ ਹੈ। ਕਿਹੜੇ ਸਥਾਨ ਤੋਂ ਜਿਹੜੀ ਇਹ ਸੇਵਾ ਚੱਲ ਰਹੀ ਹੈ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਸਿੱਖ ਸੰਗਤਾਂ, ਕਿਸਾਨ ਜਥੇਬੰਦੀਆਂ, ਦੇਸ਼ ਵਿਦੇਸ਼ ਦੇ ਵਿੱਚ ਰਹਿ ਰਹੇ ਸਾਡੇ ਸੱਜਣ ਮਿੱਤਰ ਵੀਰ ਜੋ ਵੀ ਮਾਈ ਭਾਈ, ਸੋ ਜੋ ਕਿ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਮੌਜੂਦਾ ਮੁਖੀ ਗੁਰਦੁਆਰਾ ਮੁਮਤਾਜਗੜ੍ਹ ਸਾਹਿਬ, ਜੋ ਕਿ ਪਿੰਡ ਬੜੀ ਪੁਰਖਾਲੀ ਦੇ ਨੇੜੇ ਸਥਿਤ ਹੈ, ਉੱਥੋਂ ਦੇ ਮੁੱਖ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਜੀ, ਉਹਨਾਂ ਨੂੰ ਵੱਡੇ ਬਾਬਿਆਂ ਦਾ ਹੁਕਮ ਹੋਇਆ ਸੀ ਜੋ ਕਿ ਕਿਸਾਨ ਅੰਨਦਾਤਾ, ਉਹਨਾਂ ਦੇ ਲਈ ਅੱਜ ਸਵੇਰੇ 7 ਵਜੇ ਤੋਂ ਲੈ ਕਰਕੇ ਸ਼ਾਮ 4 ਵਜੇ ਤੱਕ ਗੁਰੂ ਕੇ ਚਾਹ ਦਾ ਲੰਗਰ ਆਰੰਭ ਕੀਤਾ ਹੋਇਆ ਹੈ। ਸੋ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਹੋਈਆਂ ਹਨ, ਸੋ ਉਹਨਾਂ ਸਾਰਿਆਂ ਨੂੰ ਬੜੇ ਸਤਿਕਾਰ ਦੇ ਨਾਲ ਅਸੀਂ ਚਾਹ ਦਾ ਲੰਗਰ ਛਕਾ ਰਹੇ ਹਾਂ। ਸੋ ਵੱਡੇ ਬਾਬਿਆਂ ਵੱਲੋਂ ਜੋ ਵੀ ਹੁਕਮ ਹੈ, ਜੋ ਵੀ ਸਰਕਾਰ ਇਹ ਨਿਆਂ ਇਹਨਾਂ ਲਈ ਧੱਕਾ ਕਰ ਰਹੀ ਹੈ, ਸੋ ਇਹ ਸਰਕਾਰਾਂ ਨੂੰ ਇਹਨਾਂ ਦੇ ਜੋ ਵੀ ਮੰਗਾਂ ਪੂਰੀਆਂ ਕਰਨ ਦੇ ਮਿਹਰਬਾਨ ਹੋਣ। ਸੋ ਇੰਨੇ ਕੁ ਬੇਨਤੀਆਂ ਨੇ।
ਤੇ ਲੰਗਰ ਚੱਲਦੇ ਰਹਿਣਗੇ, ਪੂਰਾ ਸਹਿਯੋਗ ਹੈ ਕਿਸਾਨਾਂ ਨੂੰ?
ਹਾਂਜੀ, ਸ਼ਾਮ 4 ਵਜੇ ਤੱਕ ਪੂਰਾ ਕਿਸਾਨਾਂ ਦਾ ਸਹਿਯੋਗ ਹੈ। ਚਾਹ ਦੇ ਲੰਗਰ ਅਟੁੱਟ ਵਰਤੇਗਾ ਜੀ 24 ਘੰਟੇ, 12 ਘੰਟੇ ਦੇ ਵਿੱਚ ਵਿੱਚ, ਜਦੋਂ ਤੱਕ ਵੀ ਇਹਨਾਂ ਦਾ ਕਿਸਾਨ ਮੋਰਚਾ ਲੱਗਿਆ ਰਹੂਗਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।